Olympian ਮਨੂ ਭਾਕਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਜੀ ਹਾਂ, ਦਰਅਸਲ ਸੜਕ ਹਾਦਸੇ ਦੇ ਵਿੱਚ ਮਨੂ ਭਾਕਰ ਦੇ ਮਾਮਾ ਅਤੇ ਨਾਨੀ ਦੀ ਮੌਤ ਹੋ ਗਈ ਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਸੀਗਾ। ਮਨੂ ਭਾਕਰ ਦੇ ਮ੍ਰਿਤਕ ਮਾਮਾ ਦੀ ਪਹਿਚਾਣ ਯੁੱਧ ਵ- ਯੁੱਧਵੀਰ ਵਜੋਂ ਹੋਈ ਆ, ਜਦੋਂ ਕਿ ਮ੍ਰਿਤਕ ਨਾਨੀ ਦੀ ਪਹਿਚਾਣ ਸਵਿਤਰੀ ਵਜੋਂ ਹੋਈ ਆ। ਯੁੱਧਵੀਰ ਜੋ ਹਰਿਆਣਾ ਰੋਡਵੇਜ ਦੀ ਵਿੱਚ ਕੰਮ ਕਰਦਾ ਸੀਗਾ ਤੇ ਤੜਕਸਾਰ ਜਦੋਂ ਉਹ ਆਪਣੇ ਕੰਮ ਦੇ ਲਈ ਜਾ ਰਿਹਾ ਸੀਗਾ ਤੇ ਪਿੱਛੋਂ ਉਸ ਦੀ ਮਾਤਾ ਜਾਣੀ ਕਿ ਸਵਿਤਰੀ ਨੇ ਆਵਾਜ਼ ਲਗਾਈ ਕਿ ਬੇਟਾ, ਮੈਨੂੰ ਮੇਰੇ ਛੋਟੇ ਬੇਟੇ ਕੋਲ ਛੱਡ ਆਓ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਤੇ ਬਾਅਦ ਦੇ ਵਿੱਚ ਦੋਨੇ ਪੁੱਤ ਅਤੇ ਮਾਂ ਜਿਹੜੇ ਉਹ ਸਕੂਟੀ ਤੇ ਸਵਾਰ ਹੋ ਕੇ ਅੱਗੇ ਜਾਂਦੇ ਨੇ ਤੇ ਰਸਤੇ ਦੇ ਵਿੱਚ ਮਹਿੰਦਰਗੜ੍ਹ ਬਾਈਪਾਸ ਤੇ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਇੱਕ ਬਰੀਜ਼ਾ ਕਾਰ ਦੇ ਵੱਲੋਂ, ਇੱਕ ਬਰੀਜ਼ਾ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਮਨੂ ਭਾਕਰ ਦੇ ਮਾਮਾ ਅਤੇ ਨਾਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਭਿਆਨਕ ਇਹ ਸੜਕ ਹਾਦਸਾ ਹੋਣਾ। ਜੋ ਬਰੀਜ਼ਾ ਗੱਡੀ ਹੈਗੀ ਆ, ਉਸਦੇ ਚਾਰੇ ਟਾਇਰ ਜਿਹੜੇ ਉਹ ਉੱਪਰ ਨੂੰ ਹੋ ਗਏ ਨੇ। ਤਾਂ ਦੱਸ ਦਈਏ ਕਿ ਯੁੱਧਵੀਰ ਜੋ ਮਨੂ ਭਾਕਰ ਦਾ ਮਾਮਾ ਸੀ ਤੇ ਉਹ ਹਰਿਆਣਾ ਰੋਡਵੇਜ ਦੇ ਵਿੱਚ ਕੰਮ ਕਰਦਾ ਸੀਗਾ ਤੇ ਤੜਕਸਾਰ ਜਦੋਂ ਸਕੂਟੀ ਲੈ ਕੇ ਆਪਣੇ ਕੰਮਕਾਜ ਤੇ ਜਾ ਰਿਹਾ ਸੀਗਾ ਤਾਂ ਪਿੱਛੋਂ ਉਸ ਦੀ ਮਾਤਾ ਜਾਣੀ ਕਿ ਜੋ ਮਨੂ ਭਾਕਰ ਦੀ ਨਾਨੀ ਹੈਗੀ ਆ ਸਵਿਤਰੀ, ਉਸ ਦੇ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਮੈਨੂੰ ਕਹਿੰਦਾ ਮੇਰੇ ਛੋਟੇ ਬੇਟੇ ਕੋਲ ਛੱਡਿਓ। ਤੇ ਜਦੋਂ ਉਹ ਰਸਤੇ ਦੇ ਵਿੱਚ ਜਾ ਰਹੇ ਸੀਗੇ ਤਾਂ ਚਰਖੀ ਦਾਦਰੀ ਦੇ ਵਿੱਚ ਜੋ ਮਹਿੰਦਰਗੜ੍ਹ ਬਾਈਪਾਸ ਹੈਗਾ ਤਾਂ ਉੱਥੇ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ ਤੇ ਇੱਕ ਬਰੀਜ਼ਾ ਗੱਡੀ ਦੇ ਵੱਲੋਂ ਜਿਹੜੀ ਰੋਂਗ ਸਾਈਡ ਤੋਂ ਆ ਰਹੀ ਸੀਗੀ ਉਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਆ। ਟੱਕਰ ਇੰਨੀ ਭਿਆਨਕ ਸੀਗੀ ਕਿ ਮੌਕੇ ਤੇ ਹੀ ਯੁੱਧਵੀਰ ਅਤੇ ਸਵਿਤਰੀ ਦੇਵੀ ਦੀ ਮੌਤ ਹੋ ਜਾਂਦੀ ਹੈ। ਗੌਰਤਲਬ ਹੈ ਕਿ ਹਜੇ ਦੋ ਦਿਨ ਪਹਿਲਾਂ ਹੀ ਮਨੂ ਭਾਕਰ ਨੂੰ ਖੇਲ ਰਤਨ ਅਵਾਰਡ ਜਿਹੜਾ ਉਹ ਮਿਲਿਆ ਸੀਗਾ। ਪਰਿਵਾਰ ਜਿਹੜਾ ਖੁਸ਼ ਸੀਗਾ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕਿਸੇ ਪੁੱਤ ਪੋਤੇ ਨੂੰ, ਦੋਹਤੇ ਦੋਹਤੀ ਨੂੰ ਇਸ ਤਰ੍ਹਾਂ ਦੇ ਅਵਾਰਡ ਮਿਲਦੇ ਹੈਗੇ ਆ ਤੇ ਨਾਨਕਿਆਂ ਦੇ ਵਿੱਚ ਵੀ ਖੁਸ਼ੀ ਹੁੰਦੀ ਹੈ ਤੇ ਦਾਦਕਿਆਂ ਦੇ ਵਿੱਚ ਵੀ ਖੁਸ਼ੀ ਹੁੰਦੀ ਆ। ਪਰ ਇਹ ਖੁਸ਼ੀ ਜਿਹੜੀ ਆ ਉਹ ਬਹੁਤਾ ਚਿਰ ਨਹੀਂ ਰਹੀ। ਘਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ। ਜੋ ਮਨੂ ਭਾਕਰ ਜੋ ਜਿਸਨੇ ਓਲੰਪਿਕ ਦੇ ਵਿੱਚ ਇੱਕ ਨਹੀਂ ਸਗੋਂ ਦੋ ਦੋ ਜਿਹੜੇ ਮੈਡਲ ਜਿੱਤੇ ਸਨ ਤੇ ਉਸ ਤੋਂ ਬਾਅਦ ਖੇਲ ਰਤਨ ਅਵਾਰਡ ਜਿਹੜਾ ਉਹ ਦਿੱਤਾ ਗਿਆ ਸੀਗਾ ਦੋ ਦਿਨ ਪਹਿਲਾਂ, ਤਾਂ ਹੁਣ ਮਨੂ ਭਾਕਰ ਅਤੇ ਉਸਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਜੋ ਮਨੂ ਭਾਕਰ ਦੇ ਮਾਮਾ ਅਤੇ ਨਾਨੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਆ। ਮਨੂ ਭਾਕਰ ਦਾ ਮਾਮਾ ਯੁੱਧਵੀਰ ਜੋ ਸਕੂਟੀ ਤੇ ਸਵਾਰ ਹੋ ਕੇ ਆਪਣੀ ਮਾਤਾ ਦੇ ਨਾਲ ਜਾ ਰਿਹਾ ਸੀਗਾ, ਰਸਤੇ ਦੇ ਵਿੱਚ ਚਰਖੀ ਦਾਦਰੀ ਦੇ ਵਿੱਚ ਜੋ ਮਹਿੰਦਰਗੜ੍ਹ ਦਾ ਬਾਈਪਾਸ ਹੈਗਾ ਤਾਂ ਉੱਥੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ, ਜਿਸ ਦੇ ਵਿੱਚ ਦੋਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਪੁਲਿਸ ਮੌਕੇ ਤੇ ਪਹੁੰਚਦੀ ਆ, ਉਹਨਾਂ ਦੇ ਵੱਲੋਂ ਡੈੱਡ ਬਾਡੀਜ਼ ਨੇ ਜਿਹੜੀਆਂ ਮੋਰਚਰੀ ਦੇ ਵਿੱਚ ਰੱਖੀਆਂ ਗਈਆਂ ਨੇ। ਤਾਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ, ਇੱਕ ਪਾਸੇ ਹਾਦਸੇ ਦੀਆਂ ਤਸਵੀਰਾਂ ਨੇ, ਦੂਸਰੇ ਪਾਸੇ ਜੋ ਮਨੂ ਭਾਕਰ ਦਾ ਮਾਮਾ ਹੈਗਾ, ਇਸ ਤੋਂ ਇਲਾਵਾ ਨਾਨੀ ਹੈਗੀ, ਉਸ ਦੀ ਇਹ ਤਸਵੀਰ ਹੈਗੀ ਆ। ਤਾਂ ਦੋਨਾਂ ਦੀ ਜਿਹੜੀ ਭਿਆਨਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਆ। ਤਾਂ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
भाई, आज सूचना मिली कि महेंद्रगढ़ बाईपास पर एक गाड़ी और स्कूटी का एक्सीडेंट हो गया। जिस सूचना पर मौके पर आकर जांच की गई, जिसमें पाया गया कि भाई अ, स्कूटी चालक युद्धवीर, उसकी माता की उसमें एक्सीडेंट में देहांत हो गया। उनको जी एस दादरी भिजवाया गया है और कार्रवाई जारी है। गाड़ी चालक मौके पर मिला नहीं।